ਲੋ ਬਾਈ, ਗੱਡੀ ਹੋ ਗਈ ਧੋ। ਇਹ ਵੀ ਕਾਫੀ ਦਿਨ ਦੀ ਬਗੈਰ ਕੱਪੜੇ ਤੋਂ ਖੜੀ ਸੀ ਵੀ ਕੱਲ ਪਰਸੋਂ ਦਾ ਦੱਖਣ ਚੱਲਿਆ, ਸੋ ਇਸ ਕਰਕੇ ਕਾਫੀ ਗਰਦਾ ਤਾਂ ਪਿਆ ਵਾ। ਤੇ ਹੁਣ ਬਾਈ ਕਣਕ ਦੀ ਵਢਾਈ ਵੀ ਸ਼ੁਰੂ ਹੋਣੀ ਆ ਕੱਲ ਨੂੰ। ਤਰਾਰ ਫਿਰ ਇਹਦੀ ਤਰਪਾਲ ਹਾਂ ਹਾਂ ਲੋ ਬਾਈ, ਇਹ ਵੀ ਕਾਫੀ ਦਿਨ ਦਾ ਖੜਾ ਵਿਚਾਰਾ।
ਸਾਰੀਏ। ਇਹਦਾ ਮੂਹਰੇ ਤੇ ਬਚ ਗਿਆ ਹੋਣਾ ਲਿਬੜਨੇ ਤੇ ਆ ਪਿੱਛੇ ਉਤਰ ਗਈ, ਪਿੱਛੇ ਸਾਰਾ ਲਿਬੜ ਗਿਆ।
ਹੈਂ ਹਾਂ ਲੈ ਬਾਈ,
ਇਹ ਜਗ੍ਹਾ ਗੱਡੀ ਆਉਂਗੀ ਹੁਣ।
ਹਾਂ ਇਹਦੀ ਜਗ੍ਹਾ ਗੱਡੀ ਖੜ ਜਾਣੀ। ਮਹੀਨਾ ਹੋ ਗਿਆ ਬਾਈ ਖੜੇ ਨੂੰ ਟਰੈਕਟਰ ਨੂੰ, ਮਹੀਨੇ ਬਾਅਦ ਅੱਜ ਤਰਪਾਲ ਉਤਰੀ ਹੈ। ਤਾਰ ਦੇ ਅੱਗੇ ਲੈ ਜਾ ਤਰਪਾਲ ਸਾਰੀ। ਲੈ ਬਾਈ, ਚੱਲ ਦੋ ਚਾਦਰਾਂ ਦਿੱਤੀਆਂ ਪਈਆਂ ਤੀਆਂ ਹੈਂ। ਲੈ ਬਾਈ, ਬਾਕੀ ਸਹੀ ਗੱਲ ਹੈ। ਉਹ ਉੱਪਰ ਡੰਡਾ ਜਿਹਾ ਵੀ ਚੱਕ ਕੇ ਸਾਰਾ ਪਿੱਛੇ ਇੱਕ ਕਿੱਲਾ ਕੱਪੜਾ ਜਿਹਾ ਮਾਰ ਦੇ ਸਾਰੇ ਪਰ। ਆ ਬਾਈ ਆਪਣਾ ਲਸਣ ਪੱਟ ਕੇ ਲਿਆ ਕੇ ਰੱਖਿਆ ਵਾ ਪਿੱਛੇ, ਇਹ ਵੀ ਅੰਦਰ ਰੱਖਣਾ ਫਿਰ। ਆਹ ਡੰਡਾ ਬਾਈ ਪੰਮੂ ਹੋਰਾਂ ਦਾ ਕੰਮ ਹੈ। ਕੱਪੜਾ ਲੈ ਲਿਆ। ਹਾਂ ਮੂਹਰੇ ਤਾਂ ਸ਼ੋਭਰ ਕਰਦਾ ਵੀ ਨਹੀਂ ਆਇਆ, ਦੇਖ ਲੈ।
ਟਕਿਆ ਪਿਆ ਤਾ।
ਹੂੰ ਬਾਕੀ ਦੇਖਦੇ ਆ ਹੁਣ ਧੋਣ ਤੇ ਬਾਅਦ ਨਾ, ਜਦੋਂ ਆਪਾਂ ਖੜਾਉਂਦੇ ਟਰੈਕਟਰ ਨੂੰ ਤੇ ਸਟਾਰਟ ਔਖਾ ਹੀ ਹੁੰਦਾ ਇਹ।
ਮੈਂ ਕਿਹਾ ਮਹੀਨਾ ਹੋ ਗਿਆ ਹੁਣ ਖੜੇ ਨੂੰ।
ਮਹੀਨੇ ਤੋਂ ਜ਼ਿਆਦਾ ਹੋ ਗਿਆ। ਹੂੰ
ਬਾਈ ਦੀ ਲਿਆਂਦੀ ਇਹ ਜਿਹੜਾ ਰੇਤੇ ਦਾ ਭਾਈ ਬਾਈ ਲਿਆਂਦੀ, ਪਤਾ ਨਹੀਂ ਰੇਤਾ ਲਿਆਂਦਾ ਤੇ
ਹੈਂ ਬਜਰੀ ਪਤਾ ਨਹੀਂ ਰੇਤਾ ਲਿਆ ਕੇ ਧੋ ਕੇ ਉਦੋਂ ਖੜਾਤਾ, ਮੁੜ ਕੇ ਨਾ ਮਹਿਕਰਾਂ ਦੇ ਕੰਮ ਆਇਆ।
ਗੱਡੀ ਬੰਦ ਕਰਤੀ।
ਲੈ ਭਾਈ ਗੱਡੀ ਬੰਦ ਕਰ ਦਈਏ। ਚਲ
ਜੇ ਨਾ ਟਕਿਆ ਹੁੰਦਾ ਧੁੱਪ ਨੇ ਖਾ ਜਾਣਾ ਤਾਂ ਇਹ।
ਹੈਂ ਹਾਂ ਹਾਂ ਸਹੀ ਗੱਲ ਹੈ।
ਤੇਜ਼ ਬਹੁਤ ਧੁੱਪ।
ਛਤਰੀ ਛਤਰੀ ਵੀ ਹੁਣ ਐਨ ਚੱਲ ਕੇ ਗੱਲਾਂ ਕਰਦੇ ਸਾਫ।
ਦਸ ਮਿੰਟ ਲੱਗ ਜਾਣਗੇ।
ਹੂੰ
ਸਟਾਰਟ ਹੋ ਜਾਊਗਾ ਬਸ।
ਹੂੰ ਸਟਾਰਟ ਤਾਂ ਹੁਣ ਦੇਖਦੇ ਆ, ਨਹੀਂ ਫਿਰ ਜੰਪ ਲੀਡਾਂ ਲਿਆ ਕੇ ਕਰਨਾ ਪੈਣਾ ਸਟਾਰਟ, ਦੂਆ ਟਰੈਕਟਰ ਲਾ ਕੇ।
ਸਟਾਰਟ ਸਟਾਰਟ
ਹਾਂ
ਇਹ ਬੈਟਰੀ ਲਾਉਣੀ ਪੈਣੀ।
ਨਹੀਂ ਫਿਰ ਬੈਟਰੀ ਖੋਲ ਲੈਂਦੇ ਆ। ਚਲ ਲੋ ਬਾਈ, ਲਾਲ ਘੋੜਾ ਹੋ ਗਿਆ ਆਪਣਾ ਫੁੱਲ ਬਟਾ ਫੁੱਲ ਤਿਆਰ। ਪਿੱਛੇ ਰਹਿ ਗਿਆ ਕੱਪੜਾ ਵੱਜਣ ਨੂੰ ਮਾੜਾ ਜਿਹਾ।
ਲਾਸਰ ਭੂਰੀ ਵਾਲਾ ਲਾਇਆ ਤਾਂ ਨਹੀਂ,
ਠੀਕ ਹੈ, ਚੱਲ ਅਸਲ ਆਨਸਰ ਵਧੀਆ ਯਾਰ।
ਉਹ ਵੀ ਮੈਂ ਦੂਆ ਪਾਇਆ ਤੇ
ਹੁਣ ਵੀ।
ਉਹ ਉਹਦਾ ਨਾਟ ਕੱਟ ਪਾਉਂਦਾ ਹਲੇ ਟਰਬੋ ਕਰਕੇ।
ਅੱਛਾ
ਇਹ ਗੰਦੇ ਹੀ ਬਹੁਤ ਹੋ ਗਿਆ, ਪਤਾ ਨਹੀਂ
ਗੰਦਾ ਗਾ ਕਿੰਨਾ ਦਾ ਦੱਖਣ ਚੱਲਿਆ ਤੂੰ ਗੱਡੀ ਨਹੀਂ ਧੋਤੀ ਹੁਣ, ਇਹੀ ਕੰਮ ਤਾਂ।
ਇਹ ਪਾਣੀ
ਚਲੋ ਬਾਈ ਬਾਕੀ ਮਿਲਦੇ ਆ ਸਾਫ਼ ਕਰਕੇ।
ਪਾਣੀ ਮਾਰਨੇ ਵਾਲੇ ਕੰਮ ਹੋ ਗਏ।
ਹੈਂ ਮੈਂ ਕਹਿੰਦਾ ਚਾਬੀ ਨਾਲ ਸਟਾਰਟ ਕਰਕੇ ਇਹਦੇ ਪਰ ਵੀ ਪਾਣੀ ਮਾਰ ਮਾੜਾ ਜਿਹਾ।
ਚਾਬੀ ਲੈ ਲਈ ਵਿੱਚ ਪਿੱਛੇ ਮਾਰ ਦਿੰਦੇ ਪਾਣੀ।
ਪਾ ਲਿਆ ਗੇਰ, ਕੱਢ। ਹਾਂ ਹਾਂ, ਹੁਣ ਨਿਕਲਿਆ ਚਾਬੀ।
ਚਾਬੀ ਵਿੱਚੇ ਹੈ।
ਚੱਲ
ਇਹ ਠੀਕ ਹੈ ਕਹਿੰਦਾ।
ਨਾ ਸੌਂ ਗਈ ਬੈਟਰੀ।
ਆਉਂਗੀ। ਜਗਾੜ ਜਾ ਲਿਆਉਣਾ ਪੈਣਾ ਜਾਂ ਜੱਗੂ ਵਾਲਾ ਲਿਆਉਣਾ ਪੈਣਾ ਉਹ।
ਚੱਲ ਦੇਖਦੇ ਹੁਣ ਕਿਆ ਹੁੰਦਾ ਬਾਈ। ਇੰਨਾ ਜੇ ਫਰਕ ਪੈ ਗਿਆ, ਦੇਖ ਲਓ ਖੜੀ ਨੂੰ।
ਖੜੀ ਵੀ ਬਹੁਤ ਹੁੰਦੀ ਹੈ।
ਬੈਟਰੀ ਵੀ ਡਾਊਨ ਹੈ।
ਹਾਂ, ਲਓ ਨਾ।
ਹਾਂ ਹਾਂ ਹਾਂ, ਚਲੋ ਬਾਈ ਕਰਦੇ ਆ ਜੁਗਾੜ ਇਹਦਾ। ਲਓ ਬਾਈ, ਬੈਟਰੀ ਰੱਖੀ ਆ ਨਵੀਂ। ਹਾਂ ਬਾਈ, ਹਾਂ ਨਹੀਂ
ਦੇਖੀਏ। ਟਾਇਟ ਨਹੀਂ ਨਾ ਕਰੇ ਆਪਾਂ ਨੇ ਆਹ ਆਹ ਟਾਇਟ ਨਹੀਂ ਕਰੇ ਵੇ ਢਿੱਲੇ।
ਹੈਂ, ਚੱਲ ਖੋਲ ਦੇ, ਬੈਟਰੀ ਡਾਊਨ ਆਪਣੇ ਵਾਲੀ।
ਹਾਂ,
ਬੈਟਰੀ ਕੱਸ ਦਿਓ ਹੁਣ, ਹੋ ਜੂਗੀ ਚਾਰਜ।
ਚੱਲ ਕੇ ਹੋ ਜਾਣੀ।
ਬੈਟਰੀ ਦਾ ਹੀ ਆ ਬਾਈ, ਕੜਕ ਦੇ ਕੇ ਚੱਕ ਲਈ ਸਲਫ।
ਇਹ ਨਵੀਂ ਬੈਟਰੀ ਹੈ ਆਪਣੇ ਵਾਲੀ, ਪਤਾ ਨਹੀਂ ਕਿੰਨਾ ਪਾਊਗਾ ਇਹ।
ਹੈਂ, ਚੱਲ ਬਾਈ ਹੁਣ ਹੋ ਜੂਗੀ ਚਾਰਜ ਇਹ ਵੀ। ਚਲੋ ਹੋ ਗਿਆ ਬਾਈ ਕੰਮ।
ਹਾਂ, ਆ ਗੇਅਰ ਕਾਹਦੇ ਆਵਾਜ਼ ਕਰਦਾ?
ਮਾੜਾ ਮੋਟਾ
ਰੇਸ ਦਿੱਤੀ ਵੀ ਆ, ਰੇਸ ਰੇਸ ਦਾ ਚੱਕਰ ਆ, ਰੇਸ ਜ਼ਿਆਦਾ ਸੀ
ਚਾਰ
ਜਾਂ ਮੜਾ ਪਾਣੀ ਮਾ।
ਮਾਰਦੇ ਪਾਣੀ ਚਾਰੇ ਦਾ ਵੀ ਧੋ ਧੋਈ ਆ। ਲੋ ਬਾਈ, ਇਹਦਾ ਵੀ ਵਿਚਾਰੇ ਦਾ ਨੰਬਰ ਲੱਗ ਜੂਗਾ, ਕਾਫੀ ਦਿਨ ਦਾ ਖੜਾ ਆ ਕਰਦਾ ਚਾਹੀ ਬਾਈ ਧੋਤਾ ਪਤਾ, ਪਰ ਸੰਦਾ ਜਦੋਂ ਤੱਕ ਧੋਇਆ ਨਾ ਜਾਵੇ ਸਵਾਦ ਜਿਹਾ ਨਹੀਂ ਆਉਂਦਾ। ਲੌਕ ਕਰਦਾ ਹੀ ਤਾਂ ਬਾਈ ਸਾਰਾ ਉਤਰ ਗਿਆ।
ਆ ਛਤਰੀ ਦੇ ਉੱਪਰ ਨੂੰ ਵੀ ਮਾਰਦੀ ਪੱਖਾ ਪਰ ਉੱਪਰ, ਇਹ ਵੀ ਦੇਖ ਲਈ ਕਿਤੇ ਪੱਖਾ ਨਿਹਾਲ ਹੋ ਜਾਵੇ। ਚੱਲ ਟਾਇਰਾਂ ਨੂੰ ਤਾਂ ਕਿਤੇ ਨਹੀਂ। ਉਹ ਇੰਜਣ ਜੇ ਪਰ ਨੂੰ ਵੀ ਮਾਰ ਦੇ। ਹਾਂ ਲੋ ਭਾਈ, ਫਸਲ ਵੱਢਣ ਲਈ ਤਿਆਰ ਆ ਆਪਣੀ ਗੱਡੀ। ਤੇ ਕਹੋ ਬਾਈ ਧੋ ਕੇ ਖੜ ਗਈ ਗੱਡੀ, ਉਹਦਾ ਨੰਬਰ ਹੁਣ ਉਰੇ ਆ ਜਾਣਾ, ਉਰੇ ਖੜੂਗੀ ਉਹ ਤੇ ਟਰੈਕਟਰ ਇੱਧਰ, ਕਿਉਂਕਿ ਹੁਣ ਵਰਤ ਹੋਈ ਜਾਣਾ, ਖੇਤ ਜਾਈ ਜਾਣਾ, ਸੋ ਇਸ ਕਰਕੇ ਐਨ ਬਣ ਗਈ ਬਾਈ ਗੱਲ। ਚੱਲ ਬਸ ਹੋ ਗਿਆ ਕੰਮ। ਆ ਉੱਥੇ ਨੂੰ ਮਾਰਦੇ, ਹਾਂ ਸੀਟ ਦੇ ਥੱਲੇ ਜਿਹਨੂੰ ਮਾਰਦੇ। ਲੋ ਬਾਈ ਓਕੇ ਰਿਪੋਰਟ ਹੈ। ਲੈ ਭਾਈ ਹੁਣ ਹੋ ਗਿਆ ਤਸੱਲੀ ਬਖਸ਼ ਕੰਮ। ਉਹ ਆ ਪਿਛਲੇ ਮਗਰਾੜ ਪਰ ਚੜ ਕੇ ਬਕਸੇ ਪਰ ਵੀ ਮਾਰ ਦੇ, ਮਗਰਾੜ ਪਰ ਚੜ ਕੇ ਪਿਛਲੇ ਪਰ। ਹਾਂ ਇੰਨੇ ਜੇ ਬਾਈ ਬੈਟਰੀ ਵੀ ਚਾਰਜ ਹੋ ਜਾਣੀ ਬਸ, ਇੰਨਾ ਕੁ ਮਕਸਦ ਤਾਂ ਬਸ। ਮਾਰਦੇ ਮਾਰਦੇ ਸਵਾਰ ਕੇ ਮਾਰਦੇ, ਉਹ ਮੈਲਾ ਜਿਹਾ ਪਾਣੀ ਉਤਰਦਾ ਹਲੇ, ਮਾਰਦੇ ਮਾਰਦੇ ਆ ਨਾ। ਲੋ ਭਾਈ ਲਾਲ ਘੋੜਾ ਆਪਣਾ ਹੋ ਗਿਆ ਤਿਆਰ।
ਚਲੋ ਲੋ ਬਾਈ, ਆ ਗਈ ਆਪਣੀ ਜਗ੍ਹਾ ਗੱਡੀ। ਸਫਾਈ ਕਰਤੀ, ਲਸਣ ਦਾ ਚੱਕਤਾ, ਇਹਨੇ ਉਰੇ ਖੜ ਜਾਣਾ ਬਾਈ। ਇੰਨੀ ਕੁ ਧੁੱਪ ਆ, ਸਿਰਫ ਇੰਨੀ ਕੁ। ਖੜ ਜਾ ਬਈ, ਖੜ ਜਾ, ਚੱਕ ਦੇਣ ਦੇ। ਆਹ ਆ ਜਾ ਬਸ, ਜ਼ਿਆਦਾ ਨੇੜੇ ਨਾ ਲੈ ਕੇ ਜਾਈ ਆ, ਉਰਾਂ ਹੀ ਰੱਖੀ, ਉਰਾਂ ਹੀ ਰੱਖੀ। ਉਹ ਤਾਰ ਘੁਮਾ ਦੇ ਮਾੜੇ ਜੇ, ਬਸ ਓਕੇ ਆ। ਚੱਲ ਬਾਈ, ਇਹ ਵੀ ਆਪਣੀ ਜਗ੍ਹਾ ਲੱਗ ਗਈ ਤੇ ਇਹ ਵੀ ਥੋੜਾ ਜਿਹਾ ਇੱਧਰ ਨੂੰ ਹੋ ਕੇ ਲੱਗ ਜਾਣਾ ਟਰੈਕਟਰ ਵੀ। ਵੀ ਹੁਣ ਇਹਦਾ ਵਿਚਾਰੇ ਦਾ ਰੋਜ਼ ਦਾ ਚਾਲ ਚੱਲਣ। ਟਰੈਕਟਰ ਨੂੰ ਵੀ ਲਾ ਕਰਦੇ ਮਾੜਾ ਜਿਹਾ, ਇਹਦਾ ਵੀ ਕਰਦੇ ਮਾੜਾ ਜਿਹਾ, ਇਸ ਸਾਈਡ ਦੱਬ ਦੇ।
ਉਹ ਨਹੀਂ ਪਿਆ ਹਨਾ, ਇਹ ਤਾਂ ਤੂੰ ਆ ਗਿਆ।
ਆਹੋ ਨਹੀਂ, ਬੈਕ ਕਰਦੇ, ਧੁੱਪ ਚ ਲਾ ਦੇ, ਧੁੱਪ ਸੁੱਕ ਜੂਗਾ। ਇਹਦੇ ਖੜਾ ਸਲਾਬਾ ਜਾਈ ਆ, ਤੇਰਾ ਲਾਓ ਬਕਸਾ ਸਾਰਾ ਸੁੱਕ ਜਾਣਾ ਬਸ। ਚਲੋ ਬਾਈ, ਲੋ ਬਾਈ, ਸਾਰੇ ਕਾਸੇ ਦਾ ਹੀ ਨੰਬਰ ਲੱਗੂ ਮੈਨੂੰ ਲੱਗਦੀ ਅੱਜ, ਖੜਦਾ ਨਹੀਂ ਇਹ। ਮੋਟਰਸਾਈਕਲਾਂ ਦਾ ਨੰਬਰ ਲਾਤਾ। ਗੱਡੀ ਦੇਖ ਲਓ ਬਾਈ, ਇੱਧਰ ਆਹ ਲੱਗ ਚੁੱਕੀ ਆ। ਬਾਕੀ ਇਹ ਵਿਚਾਰਾ ਹੁਣ ਅੱਧਾ ਕੁ ਘੰਟਾ ਹੋਰ ਸਟਾਰਟ ਰਹੂਗਾ। ਨਾਲੇ ਧੁੱਪ 'ਚ ਖੜਨ ਕਰਕੇ ਦੇਖੋ ਯਾਰ, ਜਿਹੜਾ ਪਾਣੀ ਹੈ ਮਾੜਾ ਮੋਟਾ ਛਤਰੀ ਦੇ ਵਿੱਚ ਡਾਊਨ ਸੀਲਿੰਗ 'ਚ ਸਾਰਾ ਚੱਕ ਹੋ ਜਾਣਾ। ਦੇਖ ਲਓ, ਥੋੜਾ ਬਹੁਤਾ ਰਹਿ ਗਿਆ ਬਾਈ। ਬਾਕੀ ਚੀਜ਼ ਦੇਖੋ ਐਨ ਬਣ ਗਈ ਧੋਣ ਤੋਂ ਬਾਅਦ। ਇੱਕ ਬੰਦਾ ਆਪਣਾ ਉਹ ਲੱਗ ਗਿਆ ਬਾਈ ਉੱਧਰ।
ਚਲੋ ਬਾਈ ਆਏ ਨਾ ਕਿ ਉਹ ਵੀ ਤਰਪਾਲ ਦੇ ਕੇ ਖੜਾਤੀ। ਮਹਾਰਾਜ ਦੀਆਂ ਬਾਈ ਬਖਸ਼ੀਆਂ ਹੋਈਆਂ ਦਾਤਾਂ ਇਹਨਾਂ ਨੂੰ ਸਾਂਭੋ। ਵੀ ਚਲੋ ਵਰਤਣਾ ਸੀ ਲੈ ਵੀ ਜਾਣੀ ਵੀ ਕਰਦੇ ਤੇ ਉਹਨਾਂ ਨੂੰ ਧੋ ਕੇ ਹੇਠਾਂ ਇਹ ਵੀ ਨਾ ਸੋਚਿਓ ਹੇਠਾਂ ਕੰਬਲ ਦਿੱਤਾ ਇਹਦੇ। ਇਹ ਆ ਲਓ ਡਬਲ ਕੱਪੜਾ ਕਰਤਾ ਬਾਈ ਸਾਰੀ ਗੱਡੀ ਪਰ ਪੂਰਾ ਸੀਤਾ ਵਾ ਇੱਕ ਕੱਪੜਾ ਜਾ ਉਹਦੇ ਕੇ ਉੱਪਰ ਤਰਪਾਲ ਇੱਕ ਟਰੈਕਟਰ ਪਰ ਦਿੱਤੀ ਵੀ ਤੀ ਚਾਦਰ। ਚਲੋ ਤੇ ਬਾਕੀ ਬਾਈ ਤੈਅ ਮਾਰਨੀਆਂ ਹੁਣ ਦੋਹੇ ਚਾਦਰਾਂ ਦੀਆਂ ਜਿਹੜੀਆਂ ਟਰੈਕਟਰ ਪਰ ਦੇ ਹੋਈਆਂ ਵੀ ਤੀਆਂ, ਸੁੱਕਣਾ ਹੀ ਰੱਖ ਦੇਣੀਆਂ।